ਸਾਡੇ ਨਾਲ ਓਏ।
ਉਹ ਕੀ ਹੋ ਗਿਆ ਤੈਨੂੰ?
ਭੱਜ ਗਿਆ ਬਾਬਾ, ਬਿੱਲਾ ਫੜ ਲੈ ਬਿੱਲਾ, ਭੱਜ ਕੇ।
ਕੀ ਆ ਯਾਰ, ਉਹੀ ਮਜ਼ਾਕ ਕਰੀ ਜਾਂਦਾ ਤੂੰ ਤਾਂ।
ਓਏ ਆ ਜਾ ਸਾਡੇ ਨਾਲ, ਮੰਨ ਲੈ ਗੱਲ, ਆ ਜਾ
ਉਹ ਕੰਮ ਦੀ ਗੱਲ ਕਰ ਲਿਆ ਕਰ ਕਿਸੇ ਵੇਲੇ।
ਤੂੰ, ਆ ਜਾ ਆ ਜਾ ਆ ਜਾ, ਆ ਜਾ, ਮੀਟ ਬਣਾਵਾਂਗੇ ਬਾਬਾ, ਆ ਜਾ ਆ ਜਾ।
ਕੀ ਹੈਗਾ ਯਾਰ?
ਬਹੁਤ ਕਰਾਰਾ ਬਣਦਾ, ਸਿਰਾ ਹੀ ਕੰਮ ਆ, ਤੂੰ ਆ ਤਾਂ ਸਹੀ।
ਹੈ ਕੀ ਇਹਦੇ ਥੱਲੇ?
ਆ ਜਾ, ਬਹਿ ਬੈਠ ਇੱਥੇ, ਬੈਠ ਬੈਠ।
ਹੈ ਕੀ ਹੈਗਾ?
ਬਿੱਲਾ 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 ਯਾਰ ਤੂੰ, ਉਹ ਯਾਰ ਬਾਬਾ ਯਾਰ ਤੂੰ ਦੇਖੀ ਜਾਈਂ, ਸਵਾਦ ਬਹੁਤ ਬਣਦਾ, ਬੜਾ ਨਜ਼ਾਰਾ ਹੀ ਆ ਜੂ।
ਬਿੱਲਾ ਇੱਥੇ ਕਿੱਥੇ ਆਗਾ ਯਾਰ? ਪੱਕੀ ਗੱਲ ਆ? ਬੋਰੀ ਲਿਆਵਾਂ ਫਿਰ ਮੈਂ?
ਤੂੰ ਬੀਬੀ ਨੂੰ ਕਹਿ ਜੇ ਬਣਾ ਲੈਣਾ ਆਪਾਂ, ਤੂੰ ਜਾ ਭੱਜ ਕੇ ਬੋਰੀ ਲਿਆ।
ਭਾਵੇਂ ਬੋਰੀ ਲਿਆਉਂਦੇ ਓਏ।
ਆ ਜਾ ਕਰ, ਹਿੰਮਤ ਨਾਲ ਆ ਜਾ, ਭਾਜੂ ਉਦੋਂ ਨੂੰ। ਓਏ ਆ ਜਾ ਬਾਬਾ, ਆ ਜਾ ਆ ਜਾ ਆ ਜਾ, ਆ ਜਾ।
ਲੈ ਫਿਰ
ਇੱਧਰ ਇੱਧਰ ਪਾਸੇ ਇੱਧਰ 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 ਲਾ, ਇੱਧਰ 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 ਨਾ ਜਾਵੇ ਨਾ।
ਇੱਧਰ ਦੀ ਆਉਣ ਦੇ, ਆਉਣ ਦੇ। ਨਾ ਨਾ, ਇੱਧਰ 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 ਆਉਣ ਦੇ। ਚੱਕ ਦੇ।
ਮੈਂ ਚੱਕਦਾ ਚੱਕਦਾ ਨਹੀਂ, ਤੂੰ ਛੱਡ ਬੋਲ ਨੂੰ ਆ ਇੱਥੇ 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 ਚੱਕਦਾ ਬੋਰੀ ਚੱਕਦਾ।
ਨਹੀਂ ਜਾਂਦਾ ਭਾਂ ਦਾ ਯਾਰ। ਓਏ ਭਾਂ ਦਾ ਯਾਰ, ਲਾਲਾਂ ਨਹੀਂ ਆ ਗਿਆ ਓਏ। ਏ ਲੈ ਆਉਣ ਦੇ, ਲੈ ਛੱਡ ਦੇ, ਖੜ ਜਾ।
ਦੇਖ ਲਾ, ਮੇਰੀ ਗੱਲ ਸੁਣ ਲੈ, ਜਾਵੇ ਨਾ।
ਇੱਧਰ ਇੱਧਰ ਬਹਿ ਦੇ।
ਉਹ ਇੱਧਰਲੇ ਪਾਸੇ ਵੜੀ,
ਓਏ ਇੱਧਰ ਭੈਣਾ ਬਾਹਰ ਆ ਗਿਆ, ਇੱਧਰ ਦੀ ਲੰਘ ਜਾਓ।
ਮੰਨ ਲਾ ਮੇਰੀ ਗੱਲ, ਇੱਧਰ ਪਾ, ਇੱਧਰ ਜਾਊ, ਤੂੜੀ ਵਾਲੇ ਬੜੇ, ਤੂੜੀ ਵਾਲੇ।
ਚੱਲ ਆਉਣ ਦੇ, ਆਉਣ ਦੇ।
ਚੱਕਦਾ, ਦੇਖ ਲਾ, ਜਾਵੇ ਨਾ, ਜਾਵੇ ਜਾਵੇ ਨਾ।
ਨਹੀਂ ਵੜਦਾ, ਚੱਕ ਦੇ। ਭੈਣ ਦਾ ਯਾਰ, ਮੂੰਹ 'ਚ ਲਾਲਾਂ ਜਗਾਈ ਜਾਂਦੀਆਂ ਓਏ। ਚੱਕ ਦੇ, ਉਹ ਕੁਛ ਨਹੀਂ ਹੁੰਦਾ ਓਏ।
ਸਾਡਾ ਨਾ ਚੱਕਦਾ, ਦੇਖ ਲਾ, ਚੱਕਦਾ।
ਹਾਂ ਹਾਂ ਹਾਂ, ਉਹ ਕੁਛ ਨਹੀਂ ਹੁੰਦਾ, ਚੱਕ ਦੇ ਸਹੀ। ਫੜ ਲੂੰ ਮੈਂ, ਫੜ ਲੂੰ, ਛੱਡ ਦੇ।
ਇੱਕ, ਦੋ, ਤਿੰਨ।
ਓ ਤੇਰੇ ਭੈਣ, ਇਹ ਕੁੱਤੇ ਆ ਕੀ ਕੀਤਾ ਓਏ? ਏ ਦਰਿਆ।
ਬਾਬਾ ਸਾਡੇ ਵਾਲੇ ਨਾਲ ਆ ਚਟਣੀ ਬਣਾ ਦੇਣੀ, ਹੱਥ ਥੱਲੇ ਆ ਜਾਂਦਾ ਬਾਬਾ। ਮੈਂ ਭੱਜ ਕੇ ਬਚਿਆ ਮਸਾਂ। ਹਾਏ ਹਾਏ ਬਾਬਾ, ਸਾਹ ਨਾ ਸਾਹ ਨਹੀਂ ਰਲਦਾ, ਪੰਦਰਾਂ ਆਸੇ ਨੂੰ ਚੱਲਦਾ ਉਹ ਸਰੀਰ। ਇੰਨਾ ਦਸ ਮਿੰਟ ਬਾਬਾ ਏਸੀ ਵੀ ਲੱਗਿਆ ਵਾ ਤੇ ਦਸ ਮਿੰਟ ਰੈਸਟ ਕਰ। ਆ ਜਾ ਆਇਆ ਪਤੰਦਰ, ਕੋਈ ਵੀ ਨਹੀਂ ਦੀਂਦਾ ਯਾਰ, ਨਾ ਗੋ ਬੰਦਾ ਦੀਂਦਾ। ਤੂੰ ਬੈਠ ਦਸ ਮਿੰਟ, ਕੋਈ ਦੇਖਦੇ ਹਾਂ ਫਿਰ ਭਾਈ। ਹਾਂ, ਮਸਾਂ ਸਾਹ ਆਇਆ ਓਏ। ਹੋ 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 ਹੋ, ਅੱਜ ਜੇ ਫੜੇ ਜਾਂਦੇ ਤਾਂ ਉਹਨੇ ਨੇਰੀ ਬਣਾ ਦੇਣੀ ਸੀਗੀ। ਵਧੀਆ ਹੋ ਗਿਆ ਭੱਜ ਕੇ ਆ ਗਿਆ ਤੂੰ।
ਬਾਈ ਓਏ, ਦਾੜੀ ਉਹ ਸਾਡੇ ਪਿੰਡੋਂ ਗਜਨੀ ਤੋਂ ਕਟਾਏ ਸੀ ਸਹਿਣਾ ਤੋਂ ਯਾਰ, ਬਾਲ ਬੂਲ ਜਖਣਾ ਹੀ ਵੜਤੀ। ਆਇਆ ਯਾਰ ਜਲਦੀ, ਮੈਂ ਜਾਣਾ।
ਲੈ ਬਾਬਾ, ਆਹ ਕੰਮ ਸਿਰਾ ਹੀ ਹੋ ਗਿਆ। ਸਾਡੇ ਵਾਲੇ ਦਾ ਗੁੱਸਾ ਨਾ ਇਹਦੇ ਦੀ, ਇਹਦੇ ਦੀ ਕੱਢ ਪਤੰਦਰ ਤੇ ਆਇਆ।
ਬਾਈ, ਏਸੀ ਵਧਾ ਦਿਓ।
ਕੀ ਕਰਨਾ ਬਾਈ?
ਦਾੜੀ ਸੈੱਟ ਕਰਾਉਣੀ ਆ ਯਾਰ, ਨਾਲੇ ਬਾਲ ਜੇ।
ਅੱਛਾ, ਦਾੜੀ ਕਟਾਉਣੀ ਆ। ਦਾੜੀ ਫਿਰ ਕਿਹਦੇ ਵਰਗੀ ਕਰਾਉਣੀ ਆ? ਇਹਦੇ ਵਰਗੀ ਜਾਂ ਇਹਦੇ ਵਰਗੀ ਤੇ ਜਾਂ ਫਿਰ ਇਹਦੇ ਵਰਗੀ?
ਖੜ ਜਾ ਯਾਰ। ਓ ਯਾਰ,
ਦੇਖ ਦੇਖ ਪਤੰਦਰਾ, ਸਾਰੇ ਬੰਦੇ ਸਿਰੇ ਦੇ ਆ। ਦੇਖ ਕਿਹਦੇ ਵਰਗੀ ਕਰਾਉਣੀ ਦਾੜੀ, ਮੈਨੂੰ ਦੱਸੀ ਕਰਾਂ।
ਓ ਯਾਰ ਤਾਂ ਬਦਗਾ ਨਹੀਂ ਯਾਰ।
ਓਕੇ, ਠੀਕ ਹੈ ਬਾਈ, ਠੀਕ ਹੈ, ਠੀਕ ਹੈ ਬਾਈ।
ਆਹ ਤਾਂ ਇਹ ਤੋਂ ਵੀ ਬੇਕਾਰ ਆ ਯਾਰ।
ਆਹ ਕਿਵੇਂ ਆ? ਦੇਖ ਤੂੰ ਮੁੱਛਾਂ ਮਸਾਂ ਐ ਐ ਕਰ ਦੇਗੇ ਉਹ ਤੂੰ ਨਹੀਂ, ਤੇਰੀ ਬਣਾ ਦਾਂਗੇ ਆਪਾਂ, ਤੂੰ ਦੇਖੀ ਬਾਬਾ ਚੱਪ।
ਉਹ ਨਹੀਂ, ਮੁੱਛਾਂ ਵਾਲੀਆਂ ਵੱਡੀਆਂ ਯਾਰ ਇਹਦੀਆਂ। ਨਹੀਂ ਨਹੀਂ ਯਾਰ, ਐ ਨਹੀਂ ਯਾਰ।
ਅੱਛਾ, ਹੋਰ ਫਿਰ ਦੇਖ ਲਾ, ਮਾਰ ਲਾ ਧਿਆਨ ਹੁਣ।
ਹੋਰ ਦੇ।
ਸਾਰੇ ਬੰਦੇ ਸਿਰੇ ਦੇ ਆਹ ਦੇਖ, ਪੂਰੇ ਘੈਂਟ ਮੁੰਡੇ ਲਾਏ ਵਾ ਫੋਟੋਆਂ ਦੇ।
ਹਾਂ ਹਾਂ, ਫੋਟੋਆਂ ਵਾਲੀਆਂ ਲਈ ਬੈਠਾ ਭੈਣ ਦਾ ਬੰਦਾ ਤਾਂ ਉਲਝ ਜਾਂਦਾ ਯਾਰ ਇੰਨਾ।
ਇਹ ਆਪਣੇ ਤੋਂ ਆਪਣੇ ਤੋਂ ਕੰਮ ਕਰਾਉਂਦੇ ਆ, ਇਹ ਆਪਣੇ ਤੋਂ ਕੰਮ ਕਰਾਉਂਦੇ ਸਾਰੇ, ਦੇਖ ਤੂੰ।
ਓਏ ਇਹਦੇ ਯਾਰ ਕੀ ਕਰਦੇ ਯਾਰ ਚੱਲ।
ਅਸਾਂ ਕੀ ਗਵਿੰਦੇ, ਬਹਿ ਜਾ ਬਹਿ ਜਾ ਬਹਿ ਜਾ, ਕਰਦੇ ਨੇ ਹੁਣ।
ਆ ਜਾ ਯਾਰ। ਏਸੀ ਵਧਾ ਦੇ, ਗਰਮੀ ਵਾਲੀ ਆ ਯਾਰ ਬਾਹਰ ਤਾਂ।
ਏਸੀ ਵਧਾ ਦਿੰਦੇ ਆ, ਵਧਾ ਦਿੰਦੇ ਆ। ਮਿੰਟ ਸਾਹ ਤਾਂ ਲੈ ਲਾ ਪਤੰਦਰਾ।
ਓਹੋ।
ਮੈਂ ਦੱਸ ਮੈਂ ਹੌਂਕ ਹੌਂਕ ਹੀ ਹੋਇਆ, ਤੂੰ ਮੈਨੂੰ ਗੱਲ ਦੱਸ।
ਪੁੱਛਣਾ, ਮੈਂ ਵਿਆਹ ਜਾਣਾ ਸੀ ਯਾਰ, ਗਜਨੀ ਤੋਂ ਸਾਡੇ ਪਿੰਡੋਂ ਕਟਾਲੀ ਸਹਿਣੇ ਤੋਂ।
ਅੱਛਾ, ਗਜਨੀ ਤੋਂ।
ਨਾ ਯਾਰ, ਨਾਲੇ ਵਾਲ ਸੈੱਟ ਕਰਾ ਲਏ।
ਠੀਕ ਹੈ, ਓਕੇ ਓਕੇ।
ਉਹ ਨਵਾਂ ਜਿਹਾ ਜਵਾਕ ਯਾਰ ਰੱਖਿਆ ਉਹਨੇ ਕੋਈ ਯਾਰ, ਜਖਣਾ ਹੀ ਵੜਤੀ ਯਾਰ।
ਅੱਛਾ, ਠੀਕ ਹੈ।
ਦੇਖ।
ਆਹ ਆ ਆ ਕੱਢਣੀਆਂ ਸਾਈਡਾਂ ਦੀਆਂ ਕਿਆ ਕੱਢਣੀਆਂ?
ਉਹ ਬਾਈ ਸੈੱਟ ਕਰ ਦੇ ਇਹਨਾਂ ਨੂੰ ਯਾਰ।
ਪਤੰਦਰਾ, ਦੋ ਮਿੰਟ ਖੜਤਾ ਜਾ, ਮੈਨੂੰ ਸੈੱਟ ਤਾਂ ਕਰ ਲੈਣ ਦੇ। ਬੈਠ ਬੈਠ, ਸਾਹਮਣੇ ਦੇਖ, ਉਹ ਦੇਖ ਸਾਹਮਣੇ ਸੈੱਟ ਆ। ਇੱਕ ਮਿੰਟ ਬਹਿ ਜਾ ਕਰ, ਮਾੜਾ ਜਿਹਾ ਕਰ ਲਗੇ।
ਮੈਨੂੰ ਨੀ ਉਹ ਤੋਂ ਵੀ ਕਮਲਾ ਲੱਗਦਾ।
ਤੂੰ ਦੇਖੀ ਜਾਈਂ ਬਾਬਾ, ਸਿਰਾ ਕਰਨਾ ਕੰਮ। ਖੜ ਜਾ, ਆ ਲਾ ਲੈਣ ਦੇ, ਖੜ ਜਾ ਉਹ ਖੜ ਜਾ ਯਾਰ, ਇੱਕ ਮਿੰਟ ਬਹਿ ਨਹੀਂ ਸਕਦਾ ਤੂੰ?
ਉਹ ਬਾਈ ਆਹ ਤਾਂ ਸੈੱਟ ਕਰਕੇ ਬਣਦੇ।
ਤੂੰ ਦੇਖੀ ਤਾਂ ਜਾਈਂ। ਉਹ ਪਤੰਦਰਾ, ਸੈੱਟ ਹੋ ਕੇ ਬੈਠ ਯਾਰ। ਤੂੰ ਦੇਖੀ ਤਾਂ ਮੇਰੇ ਵਾਲ ਕੱਟੇ, ਦੇਖੀ ਜਾਈਂ ਤੂੰ। ਹੋ ਜਾ ਸੈੱਟ ਮੁੰਡਿਆ।
ਨਵਾਂ ਹੀ ਦਿੱਤਾ ਓਏ।
ਇਹ ਭਾਈ,
ਉਹ ਪਤੰਦਰਾ ਗੇਟ ਹੀ ਭੰਨਤਾ ਸੀ ਓਏ।
ਉਹ ਯਾਰ ਬਾਈ, ਬਾਹਲੀ ਧੁੱਪ ਆ ਯਾਰ ਬਾਹਰ, ਪੁੱਛਣਾ ਆ ਯਾਰ।
ਧੁੱਪਾ ਫਿਰ ਗੇਟ ਭੰਨੇਗਾ
ਗੂਗਲ ਪੇ ਕਰੀ ਬਾਈ ਯਾਰ।
ਤੂੰ? ਤੇਰਾ ਗੂਗਲ ਦੀ ਤੂੰ ਫਰਗਾ ਗੂਗਲ ਪੇ ਕਰਾਉਣ ਆ ਗਿਆ। ਕੰਮ ਦੀ ਗੱਲ ਕਰ ਜਿਹੜੀ ਕਰਨ ਵਾਲੀ ਆ।
ਯਾਰ ਬਾਈ ਯਾਰ, ਐਂ ਕਾਹਤੋਂ ਬੋਲਦਾ ਯਾਰ? ਇੰਨਾ ਸੋਹਣਾ ਮੁੰਡਾ ਯਾਰ, ਦੱਸ ਯਾਰ।
ਉਹ ਭਰਾਵਾ, ਅੱਗੇ ਸਾਨੂੰ ਬਹੁਤ ਟੈਨਸ਼ਨ ਆ, ਜਿਹੜਾ ਕੰਮ ਕਰਨ ਵਾਲਾ ਉਹ ਕਰ, ਦੱਸ ਕੀ ਕੰਮ ਆ।
ਚੱਲ ਠੀਕ ਆ, ਫੋਨ ਲੋਡ ਕਰ ਯਾਰ ਬਾਈ ਯਾਰ।
ਕੀ ਹੋ ਗਿਆ ਤੇਰੇ ਫੋਨ ਨੂੰ?
ਜਾਗਦਾ ਨਹੀਂ ਯਾਰ ਜਦੋਂ ਦਾ।
ਜਾਗਦਾ ਨਹੀਂ? ਮੈਨੂੰ ਤਾਂ ਬੈਟਰੀ ਬੂਟਰੀ ਖਰਾਬ ਲੱਗਦੀ ਇਹਦੀ, ਹੋਰ ਇਹਨੂੰ ਕੀ ਹੋਣਾ?
ਨਹੀਂ ਨਹੀਂ, ਬੈਟਰੀ ਠੀਕ ਆ।
ਕੀ ਹੋ ਗਿਆ ਓਏ ਇਹਨੂੰ?
ਤੇ ਇਹ ਯਾਰ ਨਾ ਬਾਈ ਯਾਰ, ਟੱਟੀ ਚ ਡਿੱਗ ਪਿਆ ਸੀ।
ਉਹ ਤੇਰੀ ਭੈਣ ਦੀ ਤੇਰੀ ਦੀ ਉਰੇ।
ਸ਼ੂਟਿੰਗ ਵਾਲਾ ਕੰਮ ਵੀ ਬੜਾ ਔਖਾ ਯਾਰ। ਦੁਪਹਿਰੇ ਛੱਡਿਆ ਜਮਾ, ਕਿਹਾ ਸੀ ਉਹਨਾਂ ਨੂੰ ਵੀ ਟਾਈਮ ਨਾਲ ਭੇਜ ਦਿਓ। ਬੱਸ ਬੁੱਸ ਵੀ ਨਹੀਂ ਦੀਂਦੀ ਕੋਈ, ਲੰਘ ਗਈ ਹੋਣੀ ਆ ਯਾਰ। ਉਹ ਤਾਂ ਇੰਨੀ ਗਰਮੀ ਹੋ ਰੱਖੀ ਹੈ। ਉਹ ਮੈਂ ਦੀਂਦਾ ਨਹੀਂ ਤੈਨੂੰ?
ਉਹ ਬਾਈ, ਉਹ ਬਾਈ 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 ਯਾਰ
ਉਹ ਲੋਲੇ, ਤੈਨੂੰ ਕਿੰਨੇ ਵਾਰੀ ਸਮਝਾਇਆ, ਉਹ ਦੇਖ ਕੇ ਚਲਾ ਲਿਆ ਕਰ ਸਾਈਕਲ।
ਉਹ ਬਾਈ ਯਾਰ, ਬਾਈ ਯਾਰ, ਪਤਾ ਹੀ ਨਹੀਂ ਲੱਗਿਆ ਯਾਰ। ਹੋ ਜਾ।
ਇਹਦੀ ਕੋਈ ਟੱਲੀ ਟੁੱਲੀ ਮਾਰ ਲੈ, ਦੱਸ।
ਉਹ ਲੈ ਪਤੰਦਰਾ, ਸਾਰਾ ਸਾਈਕਲ ਮਾਰਾ, ਟੱਲੀ ਹੁਣ ਪਿੱਛੇ ਰਹਿ ਗਈ ਯਾਰ, ਦੱਸ ਲੈ।
ਓਏ ਸ਼ਰਮ ਕਰ ਓਏ, ਏਡੀ ਏਡੀ ਦਾੜੀ ਐ ਤੇਰੇ ਮੂੰਹ ਤੇ।
ਉਹ ਦਾੜੀਏ ਬ੍ਰੇਕ ਥੋੜੀਆਂ ਯਾਰ, ਜਾ ਯਾਰ ਪਰੇ ਹਟ ਯਾਰ।
ਉਹ ਜਾ ਓ ਜਾ ਭਰਾਵਾ, ਕਿੱਥੇ ਕਮਲਿਆਂ ਨਾਲ ਬਾਹ ਪਿਆ ਓਏ। ਪਗ ਜਾ, ਇੱਕ ਤਾਂ ਪਹਿਲਾਂ ਅੱਕਿਆ ਪਿਆ ਮੈਂ।
ਇਧਰ ਆ ਯਾਰ।
ਉਹ ਪੰਗਾ ਲੈ ਲਿਆ ਸੂਏ ਸੂਏ, ਮੈਨੂੰ ਲੱਗਦਾ ਮੈਂ ਉਧਰ ਕੁਛ ਨਾ ਕੁਛ ਮਿਲ ਜਾਂਦਾ ਹੋਵੇ ਨੇੜੇ ਦੇ ਚੱਕਰ 'ਚ ਨਾ।
ਬਾਈ
ਕੌਣ ਆ ਤੂੰ?
ਉਹ ਤੈਨੂੰ ਪਤਾ ਨਹੀਂ ਸੁੰਨੇ ਰਾਹਾਂ ਤੇ ਕੌਣ ਹੁੰਦੇ ਆ?
ਕੌਣ ਬਈ?
अरे दीवानो, मुझे पहचानो, कहां से आया मैं हूं कहां। ਆ ਥੈਲੀ ਫੜਾ ਉਰੇ।
ਨਹੀਂ ਬਾਈ ਯਾਰ।
ਉਹ ਫੜਾ ਦੇ, ਫੜਾ ਫੜ ਫੜ।
ਬਾਈ ਬਾਈ ਨਹੀਂ ਬਾਈ, ਬਾਈ ਨਹੀਂ ਬਾਈ।
ਕੌਣ ਹੈਗਾ?
ਬਾਈ ਫੋਨ ਤਾਂ ਹੈ ਨਹੀਂ ਬਾਈ, ਇਹਦੇ ਵਿੱਚ ਹੀ ਆ, ਨਹੀਂ ਬਾਈ।
ਚੈਨ ਚੂਨ ਹਟ, ਉਹ ਲੋਰ ਲਾ ਦੇ, ਛੱਡ ਦੇ, ਛੱਡ, ਹਟ, ਹਟ।
ਬਾਈ ਬਾਈ
ਓਏ, ਕਿਉਂ ਤੰਗ ਕੀਤਾ ਜਵਾਕ ਨੂੰ ਓਏ?
ਹਾਂ,
ਕਿਉਂ ਤੰਗ ਕੀਤਾ ਜਵਾਕ ਨੂੰ? ਛੇ ਦੀਆਂ ਛੇ ਕੱਢ ਦੂੰ ਜੇ ਹਿੱਲਿਆ।
ਫੜਾਓ ਲਈ ਫਿਰ ਤੋਂ।
ਖੜ ਤੇ, ਖੜ ਤੇ।
ਬਾਈ ਛੱਡ ਦੋ, ਬਾਈ ਛੱਡ ਦੋ।
ਕੀ ਆਂਦਾ ਸੀ ਓਏ?
ਬਾਈ ਛੱਡ ਦੋ।
ਹੈਂ? ਬੈਠ ਤੇ, ਛੇ ਦੀਆਂ ਛੇ ਕੱਢ ਦੂੰ ਮੈਂ।
ਮੈਂ ਫੋਨ ਫੋਨ ਲਾਉ।
ਬਾਈ ਛੱਡ ਦੋ।
ਫੋਨ ਲਾ ਪਿੰਡ ਵਾਲਿਆਂ ਨੂੰ, ਸੱਦ ਤੂੰ ਸਾਰਿਆਂ ਨੂੰ।
ਉਹ ਫੋਨ ਤਾਂ ਬੈਗ 'ਚ ਸੀ ਨਾ ਕਹਿੰਦੇ।
ਓਏ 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 ਓਏ, ਬੋਲਣਾ ਬੋਲਣਾ ਬੋਲਣਾ, ਛੇ ਦੀਆਂ ਛੇ ਕੱਢ ਦੂੰ, ਪਿੱਛੇ ਲੈ
ਆਇਓ ਆਏ
ਹੈਲੋ
ਬੱਤ ਨੂੰ ਦੱਸਾਂ ਮੈਂ।
ਹਾਏ,
ਹਾਂ।
ਓ ਬਾਈ ਯਾਰ, ਲਾਈਨ ਤਾਂ ਨਹੀਂ ਆਇਆ ਯਾਰ, ਮੈਨੂੰ ਘੇਰ ਲਿਆ ਯਾਰ।
ਓ ਬਾਈ ਛੱਡ ਦੋ, ਛੱਡ ਦੋ, ਛੱਡ ਦੋ, ਓ ਛੱਡ ਦੋ,
ਓਏ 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 ਓਏ, ਮੈਂ ਤੈਨੂੰ ਦੱਸਤਾ, ਮੈਂ ਤੈਨੂੰ ਛੇ ਦੀਆਂ ਛੇ ਤੈਨੂੰ।
ਬਾਈ ਮੈਨੂੰ ਘੇਰ ਲਿਆ ਸੀ ਯਾਰ। ਬਾਈ ਮਰ ਕੇ ਤਿੰਨ ਚਾਰ ਬੰਦੇ ਲੈ ਕੇ ਆਇਆ ਸਿਆਣੇ ਬਾਈ ਬਣ ਕੇ।
ਓ ਛੱਡ ਦੋ, ਓ ਛੱਡ ਦੇ,
ਮਿਹਨਤ ਵਾਲੀ ਗੱਲ ਹੀ ਹੈ,
ਤੂੰ ਫੋਨ ਲਾ ਉਹਨਾਂ ਨੂੰ ਸਾਰਿਆਂ ਨੂੰ।
ਓ ਛੱਡ
ਮਿਹਨਤ ਵਾਲੀ ਗੱਲ ਹੀ ਹੈ।
ਛੇ ਦੀਆਂ ਛੇ।
ਦੋ। ਓ ਬਾਈ ਗੋਲੀ ਨਾ ਮਾਰੀ ਓਏ, ਓ ਬਾਈ ਗੋਲੀ ਨਾ ਮਾਰੀ, ਬਾਈਕ ਲੈ ਲੈ।
ਤੂੰ ਖੜਾ ਰਹਿ, ਖੜਾ ਰਹਿ। ਚੁੱਪ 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 ਕਰਕੇ ਬਹਿ ਜਾ, ਚੁੱਪ ਕਰ, ਬੋਲ, ਚੁੱਪ ਕਰ, ਚੁੱਪ ਕਰ।
ਮੈਂ ਮੈਂ ਤੂੰ ਵੀ ਲੈ ਲੈ ਫੋਨ। ਓ ਮੇਰਾ ਮੇਰਾ ਫੋਨ ਵੀ ਲੈ ਲੈ, ਓ ਮੇਰਾ ਮੇਰਾ ਫੋਨ ਵੀ ਲੈ ਲੈ, ਮੈਨੂੰ ਛੱਡ ਦੇ।
ਤੈਨੂੰ ਮੈਂ ਕਿਹਾ ਸਾਹ ਨਾ ਕੱਢੀ, ਗੋਲੀ ਮਾਰੂ ਮੈਂ। ਸਾਹ ਨਾ ਕੱਢੀ, ਚੁੱਪ ਕਰ।
ਓ ਬਾਈ ਮੈਂ ਮਰ ਜੂ ਫਿਰ ਤਾਂ, ਸਾਹ ਨਹੀਂ ਲੈਤਾ ਤਾਂ।
ਸੱਦ ਉਹਨਾਂ ਨੂੰ, ਪਿੰਡ ਵਾਲਿਆਂ ਨੂੰ ਸੱਦ ਤੂੰ।
ਓਏ ਆ ਸੀਗਾ ਉਹ ਚੋਰ ਓਏ।
ਹਾਂ ਹਾਂ, ਇਹੀ ਸੀ, ਇਹੀ ਸੀ ਬਾਈ।
ਓਏ ਇਹ ਕਿਹਨੇ ਫੜਿਆ ਚੋਰ ਓਏ?
ਇਹ ਸੋਡੇ ਵਾਲੇ ਨੇ ਫੜਾਇਆ ਬਾਈ।
ਸਾਡੇ ਵਾਲੇ ਨੇ ਚੋਰ ਕਾਹਦੇ ਨਾਲ ਫੜ ਲਿਆ? ਕੋਈ ਕਿੱਥੋਂ ਫੜ ਲਿਆ?
ਸੋਡੇ ਵਾਲਾ ਪਿਸਤੌਲ ਦੇ ਹੋਰ
ਓਏ ਭੈਣ ਦੇ ਦੇਣੀ ਓਏ। ਉਹ ਕਿੱਥੇ ਉਹ ਸਾਡੇ ਦਾ ਪਿਸਤੌਲ ਓਏ? ਤੇਰੇ ਕੋਲ ਕਿੱਥੇ ਆ?
ਆ ਵੇ
ਦੇਖ ਦੇਖ, ਕੇਲੇ ਨੇ ਡਰਾ ਲਿਆ ਤੈਨੂੰ, ਕੰਜਰ ਦੇ ਮੈਨੂੰ ਡਰਾਉਂਦਾ ਸੀ ਤੂੰ ਓਏ। ਦੇਖ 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 ਦੇਖ
ਖੜ ਜਾਓ, ਖੜ ਜਾਓ। ਕੰਮ ਤਾਂ ਮਿੱਤਰਾ ਤੇਰੇ ਸੱਤਰ ਖਾਣ ਵਾਲੇ ਸੀ, ਪਰ ਆਹ ਤੂੰ ਕੰਮ ਚੰਗਾ ਕਰਿਆ, ਬਹੁਤ ਵਧੀਆ, ਸ਼ਾਬਾਸ਼।
ਓਏ ਦੇਖ,
ਭੈਣ ਨੂੰ ਮੈਦਾ ਸਾਡੇ ਵਾਲੇ ਨੂੰ ਬੋਲਾ ਜਿਹਾ ਸਮਝਦਾ ਸੀ ਉਹ, ਇਹਨੇ ਤਾਂ ਪੂਰਾ ਵਧੀਆ ਕੰਮ ਕਰਤਾ ਅੱਜ।
ਹਾਏ ਹਾਏ ਹਾਏ,
ਵਾਹ ਓਏ, ਚੱਲ ਗਏ ਓਏ। ਭੈਣ ਨੂੰ ਬਹੁਤ ਵਧੀਆ ਕੰਮ ਕੀਤਾ ਓ ਤੂੰ ਓਏ, ਅੱਜ ਤਾਂ ਚੜ੍ਹਾਈ ਕਰਤੀ ਤੇਰੇ ਵੀਰ ਦੀ ਤੇਰੇ ਦੀ।
ਤੈਨੂੰ ਕਿਹਾ ਸੀ ਮੈਨੂੰ ਲੈ ਜਾ ਕੇ।
ਉਹ ਬਸ ਬਸ ਖਾਲਾ ਤੂੰ ਯਾਰ।
ਹੂੰ। ਛੱਡ ਰੱਬਾ, ਹੱਥ ਨਹੀਂ ਧੋਤੇ ਓਏ।
ਉਹ ਤੋਤੇ ਸੀਗੇ ਭੈਣ ਕੁੱਟਾਂ ਖਾਣ ਵਾਲੀਆਂ ਲੱਛਣ ਫੇਰ ਕਰਦਾ ਹੁੰਦਾ ਤੂੰ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਵੀਰੇ, ਬਹੁਤ ਬਹੁਤ ਧੰਨਵਾਦ। ਤੁਸੀਂ ਸਾਡੀਆਂ ਵੀਡੀਓ ਦੇਖਦੇ ਆ ਤੇ ਕਮੈਂਟ ਕਰਦੇ ਹੋ, ਸ਼ੇਅਰ ਕਰਦੇ ਹੋ, ਬਹੁਤ ਬਹੁਤ ਧੰਨਵਾਦ। ਤੇ ਜਿਨ੍ਹਾਂ ਨੇ ਸਾਡਾ ਚੈਨਲ ਹਜੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਜਲਦੀ ਤੋਂ ਜਲਦੀ ਸਾਰੇ ਜਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਆਉਣ ਵਾਲੀ ਵੀਡੀਓ ਨੂੰ ਜਰੂਰ ਦੇਖਿਓ, ਲਾਈਕ ਕਮੈਂਟ ਸ਼ੇਅਰ ਜਰੂਰ ਕਰਿਓ। ਸਤਿ ਸ੍ਰੀ ਅਕਾਲ।